ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? I hope ਸਾਰਿਆਂ ਨੇ ਵਧੀਆ ਹੋਵੋਗੇ। ਲਓ ਵੀ ਮਿੱਤਰੋ, ਜਿਹੜੀ ਚੀਜ਼ ਦੀ ਵੇਟ ਸੀ, ਗੁੱਡ ਨਿਊਜ਼ ਹੋ ਗਈ ਆ।
Karan Jagpreet ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਇਹ ਕਪਲ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦਾ ਹੈ। ਜਿੱਥੇ ਇੰਸਟਾਗ੍ਰਾਮ ਤੇ ਇਹਨਾਂ ਦੀ ਚੰਗੀ ਫੈਨ ਫੋਲੋਇੰਗ ਹੈ, ਉੱਥੇ ਹੀ ਇਹ YouTube ਤੇ ਵੀ ਡੇਲੀ ਵਲੌਗਸ ਅਪਲੋਡ ਕਰਦੇ ਨੇ। ਬੀਤੇ ਦਿਨ ਹੀ ਕਰਨ ਵੱਲੋਂ ਕਈ ਵੀਡੀਓਜ਼ ਸ਼ੇਅਰ ਕੀਤੀਆਂ ਗਈਆਂ ਸੀ, ਜੋ ਕਿ ਉਸ ਦੀ ਵਾਈਫ ਦੀ ਡਿਲੀਵਰੀ ਤੋਂ ਪਹਿਲਾਂ ਦੀਆਂ ਸਨ। ਇਹ ਵੀਡੀਓਜ਼ ਦਰਅਸਲ ਹਸਪੀਟਲ ਦੀਆਂ ਸਨ। ਉੱਥੇ ਹੀ ਤੁਹਾਨੂੰ ਦੱਸ ਦਈਏ, ਹੁਣ ਉਹਨਾਂ ਦੇ ਘਰ ਨਿਊਬੋਰਨ ਬੇਬੀ ਆ ਚੁੱਕਿਆ ਹੈ ਅਤੇ ਕਰਨ ਦੇ ਵੱਲੋਂ ਆਪਣੇ ਬੇਬੀ ਦਾ ਜੈਂਡਰ ਵੀ ਰਿਵੀਲ ਕਰ ਦਿੱਤਾ ਗਿਆ। ਉਸ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਘਰ ਪੁੱਤਰ ਦਾ ਜਨਮ ਹੋਇਆ ਹੈ। ਹਾਲਾਂਕਿ ਉਹਨਾਂ ਨੇ ਆਪਣੀ ਵਾਈਫ ਅਤੇ ਆਪਣੇ ਪੁੱਤਰ ਦੇ ਨਾਲ ਕਈ ਸਾਰੀਆਂ ਵੀਡੀਓਜ਼ ਸ਼ੇਅਰ ਕੀਤੀਆਂ, ਪਰ ਉਹਨਾਂ ਨੇ ਆਪਣੇ ਬੇਟੇ ਦਾ ਚਿਹਰਾ ਰਿਵੀਲ ਨਹੀਂ ਕੀਤਾ। ਬਾਕੀ ਤੁਸੀਂ ਇਸ ਖਾਸ ਮੌਕੇ ਤੇ Karan Jagpreet ਨੂੰ ਉਹਨਾਂ ਦੇ ਨਿਊਬੋਰਨ ਬੇਬੀ ਦੇ ਲਈ ਕੰਗ੍ਰੈਚੁਲੇਟ ਕਰਨਾ ਨਾ ਭੁੱਲਣਾ। ਜਿਵੇਂ ਹੀ ਆਪਣੇ ਬੱਚੇ ਦਾ ਨੇਮ ਅਤੇ ਫੇਸ ਰਿਵੀਲ ਕਰਨਗੇ, ਆਪਾਂ ਤੁਹਾਡੇ ਨਾਲ ਜਲਦ ਤੋਂ ਜਲਦ ਵੀਡੀਓ ਸਾਂਝੀ ਕਰਾਂਗੇ। ਤਦ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।
ਸਭ ਨੂੰ ਦੇਵੇ ਪੁੱਤਰ ਮਿੱਠੜੇ, ਪੁੱਤਰ।